ਪਹਿਲਾਂ ਤਾਂ ਅਸੀਂ ਨਾ ਝੂਠੀ ਮੁੱਠੀ ਰੋਂਦੇ ਹੁੰਦੇ ਸੀ, ਹੁਣ ਅਸੀਂ ਝੂਠੀ ਮੁੱਠੀ ਹੱਸਦੇ ਹਾਂ। ਜਦੋਂ ਅਸੀਂ ਛੋਟੇ ਹੁੰਦੇ ਸੀ ਝੂਠੀ ਮੁੱਠੀ ਰੋਂਦੇ ਸੀ ਘਰਦਿਆਂ ਨੂੰ ਡਰਾਉਣ ਵਾਸਤੇ ਵੀ ਨਿਆਣਾ ਰੋ ਪਿਆ। ਹੁਣ ਅਸੀਂ ਲੋਕਾਂ ਨੂੰ ਦਿਖਾਉਣ ਵਾਸਤੇ ਝੂਠੀ ਮੁੱਠੀ ਹੱਸਦੇ ਹਾਂ। ਮੈਨੂੰ ਲੱਗਦਾ ਮਾਂ ਦੀਆਂ ਤਾਂ ਭਾਵਨਾਵਾਂ ਪੱਛੀਆਂ ਜਾਂਦੀਆਂ ਨੇ ਜਦੋਂ ਇਹ ਕਿਹਾ ਜਾਂਦਾ ਹੈ ਕਿ ਤੇਰੇ ਪੁੱਤ ਨੂੰ ਹੁਣ ਤੇਰੀ ਲੋੜ ਨਹੀਂ ਰਹੀ। ਮੈਂ ਨਵਾਉਂਦੀ ਹੁੰਦੀ ਸੀ ਉਹਨੂੰ, ਉਹ ਹੋ ਗਿਆ 9-10 ਸਾਲ ਦਾ ਤੇ ਮੈਂ ਅਮਰੀਕਾ ਚਲੀ ਗਈ।
ਅੱਛਾ।
ਮੇਰੇ ਮੁੰਡੇ ਨੇ ਫੋਨ ਤੇ ਦੱਸਿਆ ਕਿ ਮੰਮੀ ਮੈਂ ਆਪੇ ਨਹਾ ਲਿਆ, ਤੇ ਮੈਂ ਰੋਈ ਵੀ ਹੁਣ ਇਹਨੂੰ ਮੇਰੀ ਲੋੜ ਨਹੀਂ ਰਹਿਣੀ, ਮੇਰੇ ਨੇੜੇ ਨਹੀਂ ਹੋਊਗਾ। ਇਹ ਥਾਟ ਦਾ ਫਰਕ ਹੈ। ਮਾਂ ਵੀ ਚਾਹੁੰਦੀ ਹੈ ਬੱਚੂ, ਮਾਂ ਵੀ ਚਾਹੁੰਦੀ ਹੈ ਵੀ ਪੁੱਤ ਮੇਰੇ ਨਾਲ ਬੈਠ ਕੇ ਗੱਲ ਕਰੇ, ਆਪਦੇ ਦਿਲ ਦੀ ਗੱਲ ਕਰੇ।
ਹੂੰ। ਜੀ।
ਐਵੇਂ ਨਹੀਂ ਪਾਤਰ ਕਹਿੰਦਾ ਵੀ ਮਾਂ ਨੂੰ ਨਹੀਂ ਦੱਸਦਾ, ਕਾਗਜ਼ਾਂ ਨੂੰ ਦੱਸਦਾ ਦੁੱਖ, ਹੋਰਾਂ ਨੂੰ ਦੱਸਦਾ, ਮੈਨੂੰ ਕਿਉਂ ਨਹੀਂ ਦੱਸਦਾ? ਮਾਂ ਦਾ ਵੀ ਜੀਅ ਕਰਦਾ। ਮਾਂ ਪੜ੍ਹ ਸਕਦੀ ਹੈ ਤੇਰੀ ਅੱਖ ਚੋਂ ਤੈਨੂੰ ਕੀ ਚਾਹੀਦਾ। ਤੁਸੀਂ ਕੁਛ ਕਹੀ ਜਾਓ।
ਵੀ
ਮੇਰੇ ਨਾ ਬੱਚੇ ਦੇ, ਮੇਰੇ ਬੇਟੇ ਦੇ ਗਜ ਗਜ ਲੰਬੇ ਕੇਸ ਸੀ।
ਅੱਛਾ।
ਮੇਰੇ ਬੇਟੇ ਦੇ ਉਹਨੂੰ ਮੈਂ ਕੇਸੀ ਨਵਾਉਂਦੀ ਸੀ, ਮੈਂ ਨਵਾਉਂਦੀ ਹੁੰਦੀ ਸੀ ਉਹਨੂੰ।
ਜੀ।
ਉਹ ਹੋ ਗਿਆ 9-10 ਸਾਲ ਦਾ ਤੇ ਮੈਂ ਅਮਰੀਕਾ ਚਲੀ ਗਈ।
ਅੱਛਾ। ਓਕੇ।
ਮੇਰੇ ਮੁੰਡੇ ਨੇ ਫੋਨ ਤੇ ਦੱਸਿਆ ਕਿ ਮੰਮੀ ਮੈਂ ਆਪੇ ਨਹਾ ਲਿਆ, ਤੇ ਮੈਂ ਰੋਈ ਵੀ ਹੁਣ ਇਹਨੂੰ ਮੇਰੀ ਲੋੜ ਨਹੀਂ ਰਹਿਣੀ।
ਹੂੰ।
ਅੱਜ ਕੱਲ੍ਹ ਦੀ ਟੈਕਨੋਲੋਜੀ ਕਹਿੰਦੀ ਹੈ ਚੰਗਾ ਇੰਡੀਪੈਂਡੈਂਟ ਹੋਇਆ, ਚੰਗਾ ਸਿੱਖਿਆ, ਉਹਨੂੰ ਸਿੱਖਣਾ ਚਾਹੀਦਾ ਸੀ। ਪਰ ਮੇਰੇ ਅੰਦਰਲੀ ਮਾਂ ਨੇ ਕਿਹਾ ਕਿ ਹੁਣ ਉਹਨੂੰ ਮੇਰੀ ਲੋੜ ਨਹੀਂ ਰਹਿਣੀ, ਮੇਰੇ ਨੇੜੇ ਨਹੀਂ ਹੋਊਗਾ। ਇਹ ਥਾਟ ਦਾ ਫਰਕ ਹੈ, ਇਮੋਸ਼ਨ ਦਾ ਫਰਕ ਹੈ। ਮੈਨੂੰ ਲੱਗਦਾ ਮਾਂ ਦੀਆਂ ਤਾਂ ਭਾਵਨਾਵਾਂ ਪੱਛੀਆਂ ਜਾਂਦੀਆਂ ਨੇ ਜਦੋਂ ਇਹ ਕਿਹਾ ਜਾਂਦਾ ਹੈ ਕਿ ਤੇਰੇ ਪੁੱਤ ਨੂੰ ਹੁਣ ਤੇਰੀ ਲੋੜ ਨਹੀਂ ਰਹੀ। ਬਹੁਤ ਵੱਡੀ ਗੱਲ ਹੈ ਇਹ, ਮਾਂ ਨੂੰ ਹੀ ਪਤਾ ਹੈ।
ਕਈ ਲੋਕਾਂ ਨੂੰ ਇਹ ਚੀਜ਼ ਸਮਝਣ ਦੇ ਵਿੱਚ ਬਹੁਤ ਸਮਾਂ ਲੱਗ ਜਾਂਦਾ ਹੈ।
ਹਾਂ, ਮੈਨੂੰ ਪਤਾ। ਲੋਕਾਂ ਨੇ ਕਿੱਡੀ ਪਛਾਣ ਖਿੱਚੂ ਆ ਵੀ ਉਹਨੂੰ ਕੇਸੀ ਨਵਾਉਂਦੀ ਹੈ ਐਡੇ ਵੱਡੇ ਨੂੰ, ਤੇ ਉਹ ਨੇੜੇ ਹੋਣਾ ਚਾਹੁੰਦੀ ਹੈ ਇਸ ਤਰੀਕੇ ਨਾਲ।
ਉਦੋਂ ਤੱਕ ਮਾਂ <laughs> ਹਾਂ, ਹਾਂ।
ਪਰ ਇਹ ਵੀ ਇੱਕ ਫਿਜ਼ੀਕਲ ਦੂਰੀ ਹੈ ਜਿਹੜੀ ਨਾ ਮਾਂ ਤੋਂ ਪੁੱਤ ਦੀ ਨਹੀਂ ਜਰੀ ਜਾਂਦੀ।
ਨਹੀਂ ਜਰੀ ਜਾਂਦੀ, ਸੱਚ ਗੱਲ ਹੈ।
ਹੂੰ ਹੂੰ
ਮੈਂ ਨਾ ਪਿੱਛੇ ਜੇ ਬਾਹਰ ਜਾਣਾ ਸੀ ਤੇ ਮੈਂ ਆਇਲਸ ਕੀਤੀ।
ਹੂੰ ਹੂੰ
ਮੇਰੇ ਚਾਚੇ, ਮੇਰੇ ਤਾਏ, ਮੇਰੇ ਡੈਡੀ ਹੁਣੀ, ਭਰਾ ਸਾਰੇ ਖੁਸ਼ ਇਸ ਚੀਜ਼ ਦੇ ਵਿੱਚ ਵੀ ਚਲੋ ਵੀ ਬਾਹਰ ਜਾਣਾ ਚਾਹੀਦਾ ਹੈ, ਪਰਿਵਾਰ ਦੇ ਵਿੱਚ ਇੱਕ ਬੰਦਾ, ਇੱਕ ਜੀਅ ਬਾਹਰ ਜ਼ਰੂਰੀ ਹੈ।
ਹੂੰ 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 ਹੂੰ
ਤੇ ਪਰ ਜਦ ਮੈਂ ਮੰਮੀ ਨੂੰ ਜਿੰਨੀ ਵਾਰ ਦੱਸਿਆ ਕਰਾਂ ਕਿ ਮਾਂ ਚਲੋ ਮੈਨੂੰ ਫਿਰ ਮੈਂ ਕਿਹਾ ਹੁਣ ਰੋਟੀ ਲਾਉਣੀ ਤਾਂ ਸਿਖਾ ਦਿਓ ਵੀ ਮੈਂ ਫਿਰ ਉੱਥੇ ਆ ਕੇ ਰੋਟੀ ਲਾ ਲਿਆ ਕਰੂੰਗਾ।
ਹੂੰ ਹੂੰ ਹੂੰ
ਮੰਮੀ ਰੁਕ ਗਈ।
ਹੂੰ
ਮੈਨੂੰ ਨਾ ਮਤਲਬ ਕਿ ਹੁਣ ਬੋਲਦੇ ਨੂੰ ਵੀ ਉਹ ਚੀਜ਼ ਕਹਿੰਦੀ ਵੀ
So sad.
ਮੈਨੂੰ ਲੱਗਦਾ ਮੈਨੂੰ ਉਹ ਬੰਦੇ ਵੱਧ ਮਹਿਸੂਸ ਕਰਨਗੇ ਜਿਨ੍ਹਾਂ ਕੋਲ ਸ਼ਾਇਦ ਮਾਂ ਨਹੀਂ ਹੋਊਗੀ। ਮਾਂ ਦੇ ਕੋਲ ਹੋਣਾ ਹੁਣ ਬਹੁਤ ਜ਼ਰੂਰੀ ਹੈ। ਮੈਂ ਹੁਣ ਜਿੰਨੀ ਵਾਰ ਵੀ ਘਰ ਜਾਂਦਾ ਨਾ, ਮੈਂ ਬਹਾਨੇ ਨਾਲ ਗੱਲਾਂ ਕਰਦਾ।
ਬਹੁਤ ਵੱਡੀ ਗੱਲ ਹੈ। ਮਾਂ ਵੀ ਚਾਹੁੰਦੀ ਹੈ ਬੱਚੂ, ਮਾਂ ਵੀ ਚਾਹੁੰਦੀ ਹੈ ਵੀ ਪੁੱਤ ਮੇਰੇ ਨਾਲ ਬੈਠ ਕੇ ਗੱਲ ਕਰੇ, ਆਪਦੇ ਦਿਲ ਦੀ ਗੱਲ ਕਰੇ।
ਹੂੰ। ਜੀ।
ਐਵੇਂ ਨਹੀਂ ਪਾਤਰ ਕਹਿੰਦਾ ਵੀ ਮਾਂ ਨੂੰ ਨਹੀਂ ਦੱਸਦਾ, ਕਾਗਜ਼ਾਂ ਨੂੰ ਦੱਸਦਾ ਦੁੱਖ, ਹੋਰਾਂ ਨੂੰ ਦੱਸਦਾ, ਮੈਨੂੰ ਕਿਉਂ ਨਹੀਂ ਦੱਸਦਾ? ਮਾਂ ਦਾ ਵੀ ਜੀਅ ਕਰਦਾ। ਮਾਂ ਪੜ੍ਹ ਸਕਦੀ ਹੈ ਤੇਰੀ ਅੱਖ ਚੋਂ ਕਿ ਤੈਨੂੰ ਕੀ ਚਾਹੀਦਾ ਹੈ।
ਹੂੰ।
ਤੁਸੀਂ ਕੁਛ ਕਹੀ ਜਾਓ ਵੀ ਮਾਂ ਤੂੰ ਇੰਨੀ ਪੜ੍ਹ ਲਿਖ ਗਈ, ਤੈਨੂੰ ਇੰਨਾ ਨਹੀਂ ਪਤਾ।
<laughs> ਮੈਂ ਜਿਵੇਂ ਪਹਿਲੇ podcast 'ਚ ਵੀ ਜ਼ਿਕਰ ਕੀਤਾ ਸੀ, ਮੇਰੇ ਮਾਂ ਟੋਟਲੀ ਅਨਪੜ੍ਹ ਨੇ, ਪਰ ਉਹ ਸਮਾਰਟਫੋਨ ਚਲਾਉਂਦੇ ਨੇ ਤੇ ਮੇਰੇ ਡੈਡੀ ਨੂੰ ਕਈ ਵਾਰ ਤਾਨਾ ਮਾਰਦੇ ਨੇ ਹਾਸੇ 'ਚ ਹੀ, ਲੈ ਤੁਸੀਂ ਇੰਨਾ ਪੜ੍ਹ ਕੇ ਵੀ ਆਏ, ਸਮਾਰਟਫੋਨ ਦੇ ਵਿੱਚ ਕਈ ਵਾਰ ਪੁੱਛਣਾ ਪੈਂਦਾ ਹੈ।
ਸਾਨੂੰ ਸਭ ਪਤਾ ਹੈ। ਹੂੰ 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 ਹੂੰ
ਮੈਂ ਟੋਟਲੀ ਅਨਪੜ੍ਹ ਹਾਂ, ਜੇ ਮੇਰੇ ਘਰ ਦੇ ਮੈਨੂੰ 5 ਵੀ ਪੜ੍ਹਾ ਦਿੰਦੇ, ਲੈ ਭੂਤ ਨਹੀਂ ਭੁਲਾ ਦਿੰਦੀ ਮੈਂ ਸਮਾਰਟਫੋਨ ਦੀ ਤਾਂ।
ਹੂੰ ਹੂੰ
<laughs> ਨਾਲੇ ਹੁਣ ਸਮਾਰਟਫੋਨ ਚਲਾਉਂਦੇ ਨੇ ਉਹ ਖੁਦ।
ਹਾਂ, ਸੱਚੀ ਗੱਲ, ਇਹ ਸੱਚੀ ਗੱਲ ਹੈ।
<laughs>
ਹਾਂ, ਇਹ ਥੋੜ੍ਹੋ ਗੱਲ ਹੈ ਵੀ ਉਹਨਾਂ ਨੂੰ ਅਪਰਚੂਨਿਟੀ ਨਹੀਂ ਮਿਲੀ ਤਾਂ ਉਹਨਾਂ ਨੂੰ ਪੜ੍ਹਨਾ ਨਹੀਂ, ਉਹਨਾਂ 'ਚ ਇੰਟੈਲੈਕਟ ਨਹੀਂ ਹੋ ਸਕਦਾ ਤੂੰ ਕਿਤੇ ਜ਼ਿਆਦਾ ਹੋਵੇ।
ਬਿਲਕੁਲ ਸੱਚ।
ਅਸੀਂ ਹੁਣ ਗੱਲਾਂ ਮਾਰੀ ਜਾਂਦੇ ਹਾਂ ਬੈਠੇ, ਕੀ ਪਤਾ ਉਹਨਾਂ ਦੇ ਵਿੱਚ ਇਹ ਕਿੰਨੀ ਜ਼ਿਆਦਾ ਮਤਲਬ ਵਿਜ਼ਡਮ ਹੋਵੇ।
ਹੂੰ
ਇਨਫੋਰਮੇਸ਼ਨ ਨਾਲ ਵਿਜ਼ਡਮ ਨਹੀਂ ਆਉਂਦੀ,
ਹੂੰ
ਵਿਜ਼ਡਮ ਅੰਦਰੋਂ ਹੀ ਹੁੰਦੀ ਹੈ, ਦਾਣੇ ਵਾਂਗ ਪੁੰਗਰਦੀ ਹੈ, ਅੰਦਰ ਹੀ ਹੁੰਦੀ ਹੈ।
ਹੂੰ।
ਕੋਈ ਬੰਦਾ ਕਹਿ ਨਹੀਂ ਸਕਦਾ ਮੈਂ ਤੇਰੇ ਤੋਂ ਜ਼ਿਆਦਾ ਚਲਾਕ ਹਾਂ, ਚੁਸਤ ਹਾਂ, ਸਿਆਣਾ, ਇੰਟੈਲੀਜੈਂਟ ਹਾਂ। ਇਹ ਤਾਂ ਦਿਮਾਗੀ ਲੈਵਲ ਹੈ। ਅਨਪੜ੍ਹਾਂ ਦਾ ਬਹੁਤ ਹੁੰਦਾ, ਕਈ ਅਨਪੜ੍ਹਾਂ ਦਾ ਬਹੁਤ ਜ਼ਿਆਦਾ ਹੁੰਦਾ, ਔਰ ਉਹਨਾਂ ਨੂੰ ਦੇਖ ਕੇ ਲੱਗਦਾ ਹੁੰਦਾ ਜੇ ਕਿਤੇ ਇਹ ਪੜ੍ਹੇ ਲਿਖੇ ਹੁੰਦੇ ਅਸਮਾਨ ਨੂੰ ਟਾਕੀ ਲਾ ਦਿੰਦੇ।
ਜਿਵੇਂ ਤੁਹਾਡੇ ਸੱਸ ਤੁਸੀਂ ਜ਼ਿਕਰ ਕੀਤਾ ਸੀ, ਤੁਹਾਡੇ ਮਦਰ ਇਨ ਲਾ ਵੀ ਬਿਲਕੁਲ ਅਨਪੜ੍ਹ ਸੀਗੇ।
ਹਾਂ, ਮੇਰੇ ਮਦਰ ਇਨ ਉਹ ਤੁਰਦਾ ਫਿਰਦਾ ਵੈਦ ਸੀ, ਪੂਰੀ ਸਿਆਣੀ ਲੇਡੀ ਸੀ। ਪਿੰਡ ਤੋਂ ਛੱਡ ਕੇ ਸ਼ਹਿਰ 'ਚ, ਕਿਉਂਕਿ ਮੇਰੇ ਹਸਬੈਂਡ ਨਹੀਂ ਰਹੇ ਸੀ, ਉਹ ਮੇਰੇ ਨਾਲ ਨਿਭੇ ਨੇ।
ਹੂੰ ਹੂੰ।
ਜਿਸ ਤਰੀਕੇ ਨਾਲ ਉਹ ਨਿਭੇ ਨੇ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਉਹਨਾਂ ਦੀ ਕਿ ਉਹਨਾਂ ਨੇ ਮੇਰਾ ਘਰ ਭਰਤਾ ਸੀ। ਮੇਰੇ ਵਾਸਤੇ ਬਹੁਤ ਬਹੁਤ ਰਿਸ਼ਤੇ ਉਹਦੇ ਨਾਲ ਸੀ।
ਵਾਹ
ਮੈਂ ਅੱਜ ਤੱਕ ਉਹਨਾਂ ਨੂੰ ਉਵੇਂ ਹੀ ਯਾਦ ਕਰਦੀ ਹਾਂ ਜਿਵੇਂ ਆਪਣੀ ਮਾਂ ਨੂੰ ਯਾਦ ਕਰਦੀ।
ਵਾਹ।
ਹੁਣ ਜਦੋਂ ਤੁਹਾਡੀ ਮਾਨਸਿਕਤਾ 'ਚ ਦਫਾੜ ਪੈ ਗਈ, ਤੁਸੀਂ ਆਪਣੇ ਆਪ ਨਾਲ ਵੀ ਓਨੇ ਮਤਲਬ ਆਪਦੇ ਆਪ ਨਾਲ ਵੀ ਦਗਾ ਕਰ ਰਹੇ ਹੋ।
ਹੂੰ।
ਮੈਂ ਤੇਰੇ ਨਾਲ ਗੱਲ ਕਰ ਰਹੀ ਹਾਂ,
ਜੀ।
ਪਰ ਮੈਂ ਅੰਦਰਲੀ ਗੱਲ ਲੁਕੋ ਬਹੁਤ ਰਹੀ ਹਾਂ, ਤੈਨੂੰ ਮੈਂ ਘੱਟ ਦੱਸਦੀ ਹਾਂ, ਇਸ ਕਰਕੇ ਕਿ ਤੂੰ ਐਵੇਂ ਖੱਜਲ ਕਰੇਂਗਾ, ਜਿਵੇਂ ਤੈਨੂੰ ਗੱਲ ਦੱਸਤੀ, ਪਤਾ ਨਹੀਂ ਕੀ ਮਿਸ ਇੰਟਰਪ੍ਰੀਟੇਸ਼ਨ ਕਰੇਗਾ, ਪਤਾ ਨਹੀਂ ਕਿੱਥੇ ਕਿੱਥੇ ਦੱਸੇਗਾ। ਮੈਨੂੰ ਪਤਾ ਤੂੰ ਇਸ ਵੇਲੇ ਬਹੁਤ ਥਾਂ 'ਤੇ ਦੱਸ ਰਿਹਾ।
<laughs>
ਪਰ ਇਸ ਤਰ੍ਹਾਂ ਦੀ ਜਿਹੜੀ ਸਿਚੁਏਸ਼ਨ ਹੈ ਨਾ, ਅੰਦਰੋਂ ਅੰਦਰੀ ਬੰਦੇ ਨੂੰ ਵਿਲੂੰਧਰਦੀ ਹੈ।
ਹੂੰ।
ਉਹਦੇ ਅੰਦਰ ਇਹੋ ਜਿਹੀਆਂ ਚੀਸਾਂ ਪੈਂਦੀਆਂ ਨੇ, ਉੱਤੋਂ ਤਾਂ ਮੂੰਹ ਹੱਸ ਰਿਹਾ ਹੁੰਦਾ। ਪਹਿਲਾਂ ਤਾਂ ਅਸੀਂ ਨਾ ਝੂਠੀ ਮੂਠੀ ਰੋਂਦੇ ਹੁੰਦੇ ਸੀ, ਹੁਣ ਅਸੀਂ ਝੂਠੀ ਮੂਠੀ ਹੱਸਦੇ ਹਾਂ।
ਜਦੋਂ ਅਸੀਂ ਛੋਟੇ ਹੁੰਦੇ ਸੀ, ਝੂਠੀ ਮੂਠੀ ਰੋਂਦੇ ਸੀ ਘਰਦਿਆਂ ਨੂੰ ਡਰਾਉਣ ਵਾਸਤੇ ਵੀ ਨਿਆਣਾ ਰੋ ਪਿਆ। ਹੁਣ ਅਸੀਂ ਲੋਕਾਂ ਨੂੰ ਦਿਖਾਉਣ ਵਾਸਤੇ ਝੂਠੀ ਮੂਠੀ ਹੱਸਦੇ ਹਾਂ। ਇਹ ਫਰਕ ਪੈ ਗਿਆ। ਫਿਰ ਡਿਪਰੈਸ਼ਨ ਤਾਂ ਹੋਣਾ ਹੀ। ਇੱਕ ਹੋਰ ਗੱਲ, ਜਿਹੜੀ ਗੱਲ ਮੈਂ ਕਹੀ ਹੈ ਵੀ ਲੋਕਾਂ ਨਾਲੋਂ ਤੰਦਾਂ ਤੋੜ ਲਈਆਂ, ਇਕੱਲੇ ਹੋ ਗਏ, ਉਹ ਇਕੱਲਤਾ ਨੇ ਬੰਦੇ ਨੂੰ ਨਾ ਇਹੋ ਜਿਹਾ ਜੀਵਨ ਦੇਤਾ ਕਿ ਕਿਸੇ ਹੋਰ, ਮੈਨੂੰ ਕੀ ਦਾ, ਸਾਨੂੰ ਕੀ ਲੈਣਾ ਜੇ ਹੁੰਦਾ ਕੋਈ, ਆਪਾਂ ਨੇ ਕੀ ਲੈਣਾ।
ਚਲੋ ਆਪਾਂ ਕੀ ਲੈਣਾ,
ਜੇ ਕੋਈ ਬੰਦਾ ਰੋਂਦਾ ਹੈ ਨਾ, ਤਾਂ ਰੋਈ ਜਾਣ ਦੇ, ਸਾਡਾ ਕੀ ਹੈ। ਜਦੋਂ ਬੰਦਾ ਹੱਸਦਾ ਹੈ, ਉਦੋਂ ਸੋਚਦੇ ਨੇ ਇਹ ਪਤਾ ਕਰੋ ਵੀ ਕਿਉਂ ਹੱਸਦਾ ਹੈ, ਕਿਹੜੀ ਗੱਲ ਹੈ। ਉਦੋਂ ਇਹ ਹੋ ਜਾਂਦਾ, ਰੋਂਦਾ ਤਾਂ ਕੋਈ ਗੱਲ ਨਹੀਂ, ਰੋਈ ਜਾਣ ਦੋ। ਜੇ ਹੱਸਦਾ ਤਾਂ ਕਿਉਂ ਹੱਸਦਾ, ਪਤਾ ਕਰੀਏ। ਇਹ ਜਿਹੜੀ ਮਾਨਸਿਕਤਾ ਨੈਗੇਟਿਵ ਹੈ ਨਾ, ਇਹਨੇ ਬਹੁਤ ਤੰਗ ਕੀਤਾ, ਬਹੁਤ ਮਾੜਾ ਕੀਤਾ।